ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸਮਾਂ ਹੈ ਆਨੰਦ ਲੈਣ ਦਾ, ਰੂਹਾਨੀ ਵਿਚਾਰ ਦਾ, ਗੁਰਬਾਣੀ ਵਿਚਾਰ ਦਾ। ਆਓ, ਅੱਜ ਆਪਾਂ ਜਿਸ ਵਿਸ਼ੇ ਤੇ ਵਿਚਾਰ ਕਰਨੀ ਹੈ, ਉਹ ਹੈ ਕਿ ਸਾਡਾ ਸਰੂਪ ਕੀ ਹੈ, ਅਸੀਂ ਕੌਣ ਹਾਂ। ਗੁਰਬਾਣੀ ਵਿੱਚੋਂ ਜੇ ਅਸੀਂ ਕੋਈ ਵੀ ਸ਼ਬਦ ਲੈ ਲਈਏ, ਸਾਰੀ ਗੁਰਬਾਣੀ ਹੀ ਇਸ ਮਨੁੱਖ ਨੂੰ ਮੁਖਾਤਬ ਹੈ। ਸਾਰੀ ਗੁਰਬਾਣੀ ਇਸ ਮਨੁੱਖ ਵਾਸਤੇ ਬੋਲੀ ਗਈ ਹੈ। ਰਿਸ਼ੀਆਂ, ਮੁਨੀਆਂ, ਸੰਤਾਂ, ਮਹਾਂਪੁਰਸ਼ਾਂ ਨੇ, ਗੁਰੂਆਂ ਨੇ ਸਾਰੀ ਗੁਰਬਾਣੀ ਹੀ ਇਸ ਮਨੁੱਖ ਵਾਸਤੇ ਲੈ ਕੇ ਆਂਦੀ ਹੈ, ਕਿਉਂਕਿ ਇਹ ਮਨੁੱਖ ਇਸ ਰਚਨਾ ਵਿੱਚ ਬੜੀ ਮਹੱਤਤਾ ਰੱਖਦਾ ਹੈ। ਅਸੀਂ ਉਹਦੀ ਰਚਨਾ ਵਿੱਚ ਬਹੁਤ ਮਹੱਤਵਪੂਰਨ ਰੋਲ ਅਦਾ ਕਰ ਰਹੇ ਹਾਂ। ਅਸੀਂ ਅਵੇਅਰਨੈਸ ਦੇ ਉਸ ਲੈਵਲ ਤੱਕ ਪਹੁੰਚ ਚੁੱਕੇ ਹਾਂ, ਜਿੱਥੋਂ ਅੱਗੇ ਅਸੀਂ ਆਪਣੀ ਮੰਜ਼ਿਲ ਤੇ ਬਹੁਤ ਛੇਤੀ ਪਹੁੰਚ ਸਕਦੇ ਹਾਂ। ਜਾਂ ਕਹਿ ਲਓ, ਜੋ ਰਚਨਾ, ਜੋ ਖੇਲ ਰਚੀ ਹੈ ਵਾਹਿਗੁਰੂ ਜੀ ਨੇ, ਉਸ ਖੇਲ ਦੇ ਅੰਤਮ ਪੜਾਅ ਦੇ ਉੱਤੇ ਆਪਾਂ ਹਾਂ ਤੇ ਇੱਥੋਂ ਅਸੀਂ ਆਪਣੀ ਯਾਤਰਾ ਸੰਪੂਰਨ ਕਰਕੇ ਆਪਣੀ ਮੰਜ਼ਿਲ ਤੇ ਪਹੁੰਚ ਜਾਣਾ ਹੈ। ਜਿੱਥੋਂ ਅਸੀਂ ਕਦੇ ਵਿਛੜੇ ਸੀ, ਉਹਦੇ ਵਿੱਚ ਆਪਾਂ ਮਿਲ ਜਾਣਾ ਹੈ। ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਗੋਬਿੰਦ ਨੂੰ ਮਿਲਣਾ ਵੀ ਹੈ ਪਹਿਲਾਂ ਤੇ ਫਿਰ ਉਹਦੇ ਵਿੱਚ ਮਿਲਣਾ ਵੀ ਹੈ। ਗੋਬਿੰਦ ਨੂੰ ਮਿਲਣਾ, ਉਹ ਤਾਂ ਗੁਰੂ ਨੂੰ ਮਿਲਣਾ ਹੋਇਆ ਕਰਦਾ ਹੈ। ਗੁਰੂ ਨੂੰ ਮਿਲ ਕੇ ਫਿਰ ਗੁਰੂ ਗੋਬਿੰਦ ਵਿੱਚ ਮਿਲ ਜਾਣਾ, ਡਿਜ਼ੋਲਵ ਹੋ ਜਾਣਾ, ਆਪਣੇ ਆਪੇ ਨੂੰ ਖਤਮ ਕਰ ਦੇਣਾ। ਇਹ ਹੈ ਸਾਡਾ ਮਕਸਦ, ਇਹ ਹੈ ਸਾਡਾ ਮਿਸ਼ਨ। ਪਰ ਇਹ ਵਸਤੂ ਸਾਰਿਆਂ ਦੇ ਭਾਗਾਂ 'ਚ ਨਹੀਂ ਹੋਇਆ ਕਰਦੀ। ਇਹ ਜੋ ਮਹਾਂਪੁਰਸ਼ ਬੋਲ ਕੇ ਗਏ ਨੇ, ਜੁਗਾਂ ਜੁਗਾਂ ਤੋਂ ਸਾਧੂ ਮਹਾਤਮਾ, ਰਿਸ਼ੀ ਮੁਨੀ, ਸੰਤ, ਭਗਤ, ਗੁਰੂ, ਉਹਨਾਂ ਦੇ ਬੋਲਣ ਦਾ ਇੱਕ ਇਹ ਮਕਸਦ ਸੀ ਕਿ ਜਿਹੜੀਆਂ ਰੂਹਾਂ ਪੁੱਗਣ ਦੇ ਕੰਢੇ ਤੇ ਖੜੀਆਂ ਨੇ, ਉਹ ਪੁੱਗ ਜਾਣਗੀਆਂ, ਤੇ ਜਿਹੜੀਆਂ ਅਜੇ ਰਸਤੇ ਵਿੱਚ ਨੇ, ਸਫ਼ਰ ਕਰ ਰਹੀਆਂ ਨੇ, ਉਹ ਆਪਣਾ ਰਸਤਾ ਥੋੜਾ ਹੋਰ ਨੇੜੇ ਕਰ ਲੈਣਗੀਆਂ, ਮੰਜ਼ਿਲ ਦੇ ਥੋੜਾ ਹੋਰ ਨੇੜੇ ਹੋ ਜਾਣਗੇ। ਇਸ ਕਰਕੇ ਜੋ ਧਰਮ ਹੈ, ਜੋ ਅਧਿਆਤਮ ਹੈ, ਜੋ ਰੂਹਾਨੀ ਵਿੱਦਿਆ ਹੈ, ਇਹ ਦੁਨਿਆਵੀ ਵਿੱਦਿਆ ਦੇ ਨਾਲ ਨਾਲ ਚੱਲਦੀ ਆਈ ਹੈ, ਕਿਉਂਕਿ ਸਾਡਾ ਮਕਸਦ ਹੀ ਇਹ ਹੈ। ਇਸ ਧਰਤੀ ਉੱਤੇ ਜਾਂ ਇਸ ਅਰਥ ਪਲੈਨਟ ਉੱਤੇ ਹੋਰ ਬੜੇ ਜੀਵਨ ਦੇ ਸਾਧਨ ਨੇ, ਹੋਰ ਬੜੀਆਂ ਧਰਤੀਆਂ ਨੇ ਜਿੱਥੇ ਜੀਵਨ ਹੈ। ਇਹ ਉਹਦੀ ਖੇਲ ਦਾ ਇੱਕ ਹਿੱਸਾ ਹੈ ਕਿ ਇਹਨਾਂ ਧਰਤੀਆਂ ਉੱਤੇ ਆ ਕੇ ਮਨੁੱਖ ਆਪਣੀ ਚੇਤਨਾ ਨੂੰ ਵਧਾਉਂਦਾ ਹੈ, ਆਪਣੀ ਅਵੇਅਰਨੈਸ ਨੂੰ ਇਨਕਰੀਜ਼ ਕਰਦਾ ਹੈ, ਚੇਤਨਤਾ ਨੂੰ ਵਧਾਉਂਦਾ ਹੈ। ਤੇ ਹੌਲੀ ਹੌਲੀ ਇਹ ਚੇਤਨਤਾ ਵੱਧਦੀ ਵੱਧਦੀ ਉਸ ਆਖਰੀ ਪੜਾਅ ਤੋਂ ਵੱਡੇ ਅੱਪ ਵਿੱਚ ਛਾਲ ਮਾਰ ਜਾਂਦੀ ਹੈ, ਜਾਂ ਕਹਿ ਦੋ ਬੂੰਦ ਸਫ਼ਰ ਕਰਦੀ ਕਰਦੀ ਉਸ ਸਮੁੰਦਰ ਵਿੱਚ ਛਾਲ ਮਾਰ ਜਾਂਦੀ ਹੈ, ਉਸ ਸਮੁੰਦਰ ਵਿੱਚ ਲੀਨ ਹੋ ਜਾਂਦੀ ਹੈ। ਬੜਾ ਆਨੰਦਮਈ ਇਹ ਸਫ਼ਰ ਹੈ। ਧਰਮ ਨੇ ਕੁਛ ਡਰਾਉਣਾ ਬਣਾ ਦਿੱਤਾ। ਜਿਹੜੇ ਸਾਡੇ ਮਜ਼ਹਬ ਨੇ ਜਾਂ ਸਾਡੇ ਕੱਟੜਵਾਦ ਨੇ ਧਰਮ 'ਚ, ਉਹਨਾਂ ਨੇ ਇਸ ਸਫ਼ਰ ਨੂੰ, ਇਸ ਅਧਿਆਤਮਵਾਦ ਨੂੰ ਡਰਾਉਣਾ ਬਣਾ ਦਿੱਤਾ, ਬੜਾ ਔਖਾ ਬਣਾ ਦਿੱਤਾ, ਕਿਉਂਕਿ ਵਿੱਚ ਉਹਨਾਂ ਦਾ ਆਪਣੇ ਮਕਸਦ ਰਲ ਗਏ, ਆਪਣਾ ਲਾਲਚ ਰਲ ਗਿਆ। ਦੱਸੋ, ਗੁਰੂ ਨਾਨਕ ਨੇ ਕਿਹੜਾ ਔਖਾ ਕੰਮ ਦੱਸਿਆ ਸੀ? ਉਹ ਤੁਰੇ ਫਿਰਦੇ ਸੀ, ਜਿੱਥੇ ਜਾਂਦੇ ਸੀ, ਭਾਈ ਐਂ ਕਰਕੇ ਉਸ ਪਰਮੇਸ਼ਰ ਨੂੰ ਮੰਨੋ, ਆਪਣਾ ਕੰਮਕਾਰ ਵੀ ਕਰੋ, ਡਿਊਟੀਆਂ ਕਰੋ, ਵਿਆਹ ਸ਼ਾਦੀ ਵੀ ਕਰਾਓ, ਨੌਕਰੀਆਂ ਵੀ, ਸਭ ਕੁਝ ਕਰੋ, ਪਰ ਜਿਹੜਾ ਇਸ ਰਚਨਾ ਦਾ ਮਾਲਕ ਹੈ, ਸਾਡਾ ਮਾਲਕ ਹੈ, ਸਾਡੇ ਪ੍ਰਾਣਾਂ ਦਾ ਆਧਾਰ ਹੈ, ਉਹਨੂੰ ਯਾਦ ਰੱਖੋ। ਯਾਦ ਰੱਖਣ ਦਾ ਮਤਲਬ ਕੀ ਸੀ? ਜਿਉਂ-ਜਿਉਂ ਅਸੀਂ ਯਾਦ ਰੱਖਾਂਗੇ, ਸਾਡੀ ਚੇਤਨਤਾ ਵੱਧਦੀ ਜਾਏਗੀ, ਸਾਡੀ ਅਵੇਅਰਨੈਸ ਵੱਧਦੀ ਜਾਏਗੀ। ਅਸੀਂ ਕੌਣ ਹਾਂ? ਅਸੀਂ ਉਹਦੀ ਅੰਸ਼ ਹਾਂ, ਅਸੀਂ ਉਹਦੇ ਪੁੱਤਰ ਹਾਂ। ਉਸ ਪਿਆਰੇ ਵਾਹਿਗੁਰੂ, ਅੱਲਾ, ਰਾਮ, ਗੋਡ, ਰਹੀਮ, ਨਾਰਾਇਣ, ਕਿੰਨੇ ਨਾਮ ਨੇ ਉਹਦੇ। ਉਸ ਪਰਮ ਸ਼ਕਤੀ ਦੇ, ਚੇਤਨ ਸ਼ਕਤੀ ਦੇ, ਪਰਮ ਸੱਤਾਵਾਨ ਸ਼ਕਤੀ ਦੇ ਅਸੀਂ ਉਹਦੀ ਅੰਸ਼ ਹਾਂ, ਉਹਦੇ ਅਸੀਂ ਬੱਚੇ ਹਾਂ।
ਉਹਦੇ ਗੁਣ ਤੇ ਸਾਡੇ ਗੁਣ ਬਰਾਬਰ ਨੇ, ਪਰ ਅਸੀਂ ਬੂੰਦ ਹਾਂ, ਉਹ ਸਮੁੰਦਰ ਹੈ। ਗੁਣ ਬਰਾਬਰ ਨੇ ਦੋਵਾਂ ਦੇ, ਪਰ ਇੰਨਾ ਹੈ ਵੀ ਅਸੀਂ ਜਦੋਂ ਵਿਛੜੇ ਹਾਂ, ਸਾਨੂੰ ਜੁਗਤੀ ਨਾਲ ਵਿਛੋੜਿਆ ਗਿਆ, ਅਸੀਂ ਵਿਛੜੇ ਨਹੀਂ ਹੋਏ, ਅਸੀਂ ਉਹਦੇ ਵਿੱਚ ਹੀ ਹਾਂ। ਵੈਸੇ ਤਾਂ ਅਸੀਂ ਉਹਦੇ ਵਿੱਚ ਹੀ ਲੀਨ ਹਾਂ, ਹੁਣ ਵੀ ਅਸੀਂ ਉਹਦੇ ਵਿੱਚ ਲੀਨ ਹਾਂ, ਆਪਾਂ ਸਾਰੇ ਹੀ ਉਹਦੇ ਵਿੱਚ ਲੀਨ ਹਾਂ। ਸਾਨੂੰ ਵਿਛੜਨ ਦਾ ਭੁਲੇਖਾ ਪਾਇਆ ਗਿਆ, ਭਰਮ ਪਾਇਆ ਗਿਆ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਵਿੱਚ ਜਿੰਨੀ ਗੁਰਬਾਣੀ ਹੈ, ਉਹਦੇ ਵਿੱਚ ਭਰਮ ਸ਼ਬਦ, ਮਾਇਆ, ਅਗਿਆਨ, ਇਹ ਸ਼ਬਦ ਬਹੁਤ ਵਾਰ ਆਉਂਦੇ ਨੇ ਕਿ ਭਾਈ ਤੈਨੂੰ ਭਰਮ ਪੈ ਗਿਆ, ਤੈਨੂੰ ਭੁਲੇਖਾ ਪੈ ਗਿਆ। ਮਾਇਆ ਭਰਮ ਭੁਲਾਇਆ, ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਹਨਾਂ ਜਜ਼ਬਿਆਂ ਨੇ ਸਾਨੂੰ ਭੁਲਾ ਦਿੱਤਾ। ਪਰਮੇਸ਼ਰ ਨੂੰ ਕੋਈ ਤੋੜ ਨਹੀਂ ਸਕਦਾ, ਪਰਮੇਸ਼ਰ ਨੂੰ ਕੋਈ ਖੰਡ ਖੰਡ ਨਹੀਂ ਕਰ ਸਕਦਾ। ਬਸ ਇੱਕ ਭੁਲੇਖਾ ਪਾਇਆ ਜਾਂਦਾ ਹੈ ਕਿ ਮੈਂ ਉਸ ਤੋਂ ਅਲੱਗ ਹਾਂ, ਬਸ ਉਹਦੀ ਖੇਲ ਦਾ ਹਿੱਸਾ ਹੈ। ਤੋ ਅਸੀਂ ਜੇ ਸਾਨੂੰ ਭਰਮ ਪੈ ਗਿਆ ਕਿ ਮੈਂ ਉਸ ਤੋਂ ਅਲੱਗ ਹਾਂ, ਮੈਂ ਹੋਰ ਹਾਂ, ਪਰਮੇਸ਼ਰ ਹੋਰ ਹੈ, ਮੈਂ ਤਾਂ ਬਹੁਤ ਕਮਜ਼ੋਰ ਹਾਂ, ਪਰਮੇਸ਼ਰ ਤਾਂ ਬਹੁਤ ਵੱਡਾ ਹੈ, ਇਹ ਭੁਲੇਖਾ ਵਾਲਾ ਭਰਮ ਹੈ। ਕਿਉਂਕਿ ਸਾਡਾ ਸਰੀਰ ਨਾਲ ਵਾਹ ਪਿਆ ਹੈ ਨਾ, ਪੰਜਾਂ ਤੱਤਾਂ ਨਾਲ ਵਾਹ ਪਿਆ ਹੈ, ਸਾਡਾ ਪ੍ਰਾਣਾਂ ਨਾਲ ਵਾਹ ਪਿਆ, ਸਾਡਾ ਬੁੱਧੀ ਨਾਲ ਵਾਹ ਪਿਆ ਹੈ। ਤੇ ਇਹ ਬਹੁਤ ਛੋਟੀਆਂ ਚੀਜ਼ਾਂ ਨੇ। ਪੰਜ ਤੱਤ ਨੇ, ਜੜ ਨੇ, ਤੇ ਇਹਦੇ ਵਿੱਚ ਪ੍ਰਾਣ ਨੇ, ਬੁੱਧੀ ਹੈ, ਚਿੱਤ ਹੈ, ਮੈਂ ਭਾਵ ਹੈ। ਅਸੀਂ ਕਦੇ ਇਸ ਸਰੀਰ ਨੂੰ ਧਾਰਨ ਕੀਤਾ ਸੀ ਜਾਂ ਅਸੀਂ ਇਸ ਸਰੀਰ ਨੂੰ ਕਦੇ ਅਪਣਾਇਆ ਸੀ ਤੇ ਇਸ ਨੂੰ ਅਸੀਂ ਕਦੇ ਛੱਡ ਦੇਣਾ ਹੈ। ਅਸੀਂ ਇਸ ਸਰੀਰ ਨੂੰ ਕਦੇ ਧਾਰਨ ਕੀਤਾ ਸੀ ਤੇ ਕਦੇ ਅਸੀਂ ਇਸ ਸਰੀਰ ਨੂੰ ਛੱਡ ਦੇਣਾ। ਉਹਦੇ ਵਿੱਚ ਵਿੱਚ ਅਸੀਂ ਕੁਝ ਮਿਸ਼ਨ ਹਾਸਲ ਕਰਨਾ ਹੈ। ਉਹਦੇ ਵਿੱਚ ਵਿੱਚ ਸਮੇਂ 'ਚ, ਚਾਹੇ ਉਹ 70 ਸਾਲ ਨੇ, ਚਾਹੇ 50 ਸਾਲ ਨੇ, ਚਾਹੇ 80 ਸਾਲ, ਚਾਹੇ 90 ਸਾਲ ਨੇ, ਉਹਦੇ ਵਿੱਚ ਵਿੱਚ ਅਸੀਂ ਕੁਝ ਤਰੱਕੀ ਕਰਨੀ ਹੈ, ਜੋ ਅਸੀਂ ਮਿਸ਼ਨ ਉੱਥੋਂ ਲੈ ਕੇ ਆਏ ਹਾਂ ਸੂਖਸ਼ਮ ਮੰਡਲ ਵਿੱਚੋਂ। ਜਦੋਂ ਕਦੇ ਪਹਿਲਾਂ ਅਸੀਂ ਸਰੀਰ ਛੱਡਿਆ ਸੀ, ਪਹਿਲਾ ਸਰੀਰ ਛੱਡਿਆ ਸੀ, ਉਸ ਤੋਂ ਬਾਅਦ ਸਾਨੂੰ ਸਮਝਾਇਆ ਗਿਆ, ਸਾਨੂੰ ਮਿਸ਼ਨ ਦਿੱਤਾ ਗਿਆ ਕਿ ਹੋਰ ਅਵੇਅਰ ਹੋਵੋ, ਹੋਰ ਅਵੇਅਰ ਹੋਵੋ, ਆਪਣੀ ਯਾਤਰਾ ਹੋਰ ਅੱਗੇ ਲੈ ਕੇ ਜਾਓ, ਆਪਣਾ ਸਫ਼ਰ ਹੋਰ ਤੈਅ ਕਰੋ ਉਸ ਸਮੁੰਦਰ ਵੱਲ, ਉਸ ਪਰਮ ਚੇਤਨ ਵੱਲ, ਉਸ ਪਰਮ ਆਨੰਦ ਵੱਲ ਆਪਣਾ ਸਫ਼ਰ ਹੋਰ ਵਧਾਓ। ਤੇ ਉਸ ਸਫ਼ਰ ਨੂੰ ਵਧਾਉਣ ਦੇ ਤਰੀਕੇ ਕੀ ਨੇ?
ਉਹ ਜੋ ਸਾਨੂੰ ਧਰਮ ਸਿਖਾਉਂਦਾ ਹੈ, ਦਇਆ ਕਰਨੀ, ਪਿਆਰ ਕਰਨਾ, ਸੰਤੋਖ ਰੱਖਣਾ, ਧੀਰਜ ਰੱਖਣੀ ਤੇ ਨਿਰਮਲਤਾ ਰੱਖਣੀ, ਵਿਚਾਰ ਕਰ ਲੈਣੀ, ਮਾੜੇ ਜਜ਼ਬਿਆਂ ਤੋਂ ਬਚਣਾ, ਨੀਵੇਂ ਜਾਣ ਤੋਂ ਬਚਣਾ, ਅਗਾਂਹ ਕੂ ਤਰਾਂਗ, ਪਿੱਛਾ ਫੇਰ ਨਾ ਮੁਹੱਡੜਾ, ਨਾਨਕ ਸਿੱਝ ਅਵੇਹਾ ਵਾਰ, ਬਹੁੜ ਨਾ ਹੋਵੀ ਜਨਮੜਾ। ਇੱਕ ਤਾਂ ਇਸ ਖੇਲ ਚੋਂ ਬਾਹਰ ਨਿਕਲ ਜਾਂਦੇ ਨੇ, ਇੱਕ ਇਸ ਖੇਲ 'ਚ ਬਣੇ ਰਹਿੰਦੇ ਨੇ, ਪਰ ਆਪਣਾ ਸਫ਼ਰ ਤੈਅ ਕਰਦੇ ਰਹਿੰਦੇ ਨੇ ਹੌਲੀ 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 ਹੌਲੀ। ਸੱਚਾਈ ਇਹ ਹੈ ਕਿ ਅਸੀਂ ਉਹਦਾ ਹੀ ਸਰੂਪ ਹਾਂ, ਉਹਦੇ ਵਰਗੇ ਹੀ ਹਾਂ, ਪਰ ਅਸੀਂ ਇੱਕ ਖੇਲ ਦੇ ਵਿੱਚ ਵਿਚਰ ਰਹੇ ਹਾਂ ਇਸ ਵੇਲੇ। ਗੁਰਬਾਣੀ ਸਾਨੂੰ ਸ਼ਬਦ 'ਚ ਸਮਝਾਉਂਦੀ ਹੈ, ਇੱਕ ਬੜਾ ਪਿਆਰਾ ਸ਼ਬਦ ਹੈ, ਬਿਰਖ ਹੇਠ ਸਭ ਜੰਤ ਇਕੱਠੇ, ਇੱਕ ਤੱਤੇ ਇੱਕ ਬੋਲਣ ਮਿੱਠੇ। ਅਸਤ ਅਧੋਤ ਭਇਆ ਉੱਠ ਚੱਲੇ, ਜਿਉਂ ਜਿਉਂ ਅਉਧ ਵਿਹਾਣੀਆਂ। ਪਾਪ ਕਰਿੰਦੜ ਸਰ ਪਰ ਮੁੱਠੇ, ਅਜ਼ਰਾਈਲ ਫੜੇ ਫੜ ਕੁੱਠੇ। ਦੋਜ਼ਖ ਪਾਏ ਸਿਰਜਣਹਾਰੈ, ਲੇਖਾ ਮੰਗੈ ਬਾਣੀਆਂ। ਸਮਝਿਆ ਕਰੋ। ਸੰਗ ਨਾ ਕੋਈ ਭਈਆ ਬੇਬਾ, ਮਾਲ ਜੋਬਨ ਧਨ ਛੋੜ ਬੰਜੇਸਾ। ਕਰਨ ਕਰੀਮ ਨਾ ਜਾਤੋ ਕਰਤਾ, ਤਿਲ ਪੀੜੈ ਜਿਉ ਘਾਣੀਆਂ। ਖੁਸ ਖੁਸ ਲੈਂਦਾ ਵਸਤ ਪਰਾਈ, ਵੇਖੈ ਸੁਣੈ ਤੇਰੇ ਨਾਲ ਖੁਦਾਈ। ਦੁਨੀਆ ਲਬ ਪਿਆ ਖਾਤ ਅੰਦਰ, ਅਗਲੀ ਗੱਲ ਨਾ ਜਾਣੀਆਂ। ਖਾਲਕ ਥਾਵੋਂ ਭੁੱਲਾ ਮੁੱਠਾ, ਦੁਨੀਆ ਖੇਲ ਬੁਰਾ ਰੁੱਠ ਤੁੱਠਾ। ਸਿਦਕ ਸਬੂਰੀ ਸੰਤ ਨਾ ਮਿਲਿਓ, ਵਤੈ ਆਪਣ ਭਾਣੀਆਂ। ਮੌਲਾ ਖੇਲ ਕਰੇ ਸਭ ਆਪੇ, ਇੱਕ ਕੱਢੇ ਇੱਕ ਲਹਿਰ ਵਿਆਪੇ। ਜਿਉ ਨਚਾਏ ਤਿਉ ਤਿਉ ਨੱਚਣ, ਸਿਰ ਸਿਰ ਕਿਰਤ ਵਿਹਾਣੀਆਂ। ਤੇ ਅਖੀਰ ਚ ਕਹਿੰਦੇ, ਮਿਹਰ ਕਰੇ ਤਾਂ ਖਸਮ ਧਿਆਈ। ਹੁਣ ਆ ਗਿਆ ਸਾਡਾ, ਅਸੀਂ ਕਰਨਾ ਕੀ? ਮਿਹਰ ਕਰੇ, ਉਹਦੀ ਕਿਰਪਾ ਹੋ ਜਾਵੇ, ਵੱਡੇ ਭਾਗ ਬਣ ਜਾਣ। ਮਿਹਰ ਕਰੇ ਤਾਂ ਖਸਮ ਧਿਆਈ, ਸੰਤਾਂ ਸੰਗਤ ਨਰਕ ਨਾ ਪਾਈ। ਅੰਮ੍ਰਿਤ ਨਾਮ ਦਾਨ ਨਾਨਕ ਕਉ, ਗੁਣ ਗੀਤਾ ਨਿਤ ਵਖਾਣੀ। ਉਹਦੇ ਗੁਣਾਂ ਦੇ ਗੀਤ ਅਸੀਂ ਗਾਉਂਦੇ ਰਹੀਏ, ਉਹਦੀ ਸਿਫਤ ਸਲਾਹ ਕਰਦੇ ਰਹੀਏ, ਅੰਮ੍ਰਿਤ ਨਾਮ ਉਹਦਾ ਧਿਆਨ 'ਚ ਧਰਦੇ ਰਹੀਏ, ਉਹਦੇ ਨਾਮ ਦਾ ਧਿਆਨ ਧਰਦੇ ਰਹੀਏ।
ਉਹਦੀ ਵਡਿਆਈ ਕਰਦੇ ਰਹੀਏ ਤੇ ਸਾਡੀ ਚੇਤਨਤਾ ਬਹੁਤ ਉੱਚੀ ਚਲੇ ਜਾਏਗੀ। ਅਸੀਂ ਇਸ ਸੰਸਾਰ ਤੋਂ ਬਹੁਤ ਉੱਚੇ ਉੱਠ ਜਾਵਾਂਗੇ। ਸੋ ਜੋ ਅੱਜ ਦਾ ਵਿਸ਼ਾ ਹੈ ਕਿ ਅਸੀਂ ਕੌਣ ਹਾਂ। ਅਸੀਂ ਕਹਿੰਦੇ ਹਾਂ ਅਸੀਂ ਸਰੀਰ ਹਾਂ, ਅਸੀਂ ਮਨ ਹਾਂ, ਅਸੀਂ ਜੀਵ ਆਤਮਾ ਹਾਂ, ਅਸੀਂ ਬੁੱਧੀ ਹਾਂ, ਅਸੀਂ ਚਿੱਤ ਹਾਂ, ਅਸੀਂ ਅਸੀਂ ਹਾਂ, ਮੈਂ ਹਾਂ। ਪਰ ਸੱਚਾਈ ਇਹ ਹੈ, ਗੁਰਬਾਣੀ ਕਹਿੰਦੀ, ਮਨ ਤੂੰ ਜੋਤ ਸਰੂਪ ਹੈ। ਹੁਣ ਇੱਥੇ ਆ ਜਾਈਏ ਆਪਾਂ, ਅਸਲੀ ਵਿਚਾਰ ਤੇ ਆ ਜਾਈਏ। ਮਨ ਤੂੰ ਜੋਤ ਸਰੂਪ ਹੈ। ਜੋਤ ਕਿਹਨੂੰ ਕਹਿੰਦੇ ਨੇ? ਜੋਤ ਕਹਿੰਦੇ ਨੇ ਜੋ ਅਵੇਅਰ ਹੈ, ਜੋ ਅਵੇਅਰ ਹੈ, ਜਾਗਤ ਜੋਤ, ਜੋ ਜਾਗਦਾ ਹੈ, ਜੋ ਸੁੱਤਾ ਪਿਆ ਨਹੀਂ ਹੈ, ਜਿਹੜਾ ਅਨਕੌਂਸ਼ੀਅਸ ਨਹੀਂ ਹੈ, ਕੌਂਸ਼ੀਅਸ ਹੈ, ਜਾਗਦਾ ਹੈ, ਚੇਤਨ ਹੈ, ਅਵੇਅਰ ਹੈ, ਤੂੰ ਉਹ ਹੈ। ਮਨ ਤੂੰ ਜੋਤ ਸਰੂਪ ਹੈ। ਜਿਵੇਂ ਆਹ ਸਰੀਰ ਹੈ ਸਾਡਾ, ਐ ਸਮਝ ਲਓ ਵੀ ਇੱਕ ਦੀਵਾ ਹੈ, ਮਿੱਟੀ ਦਾ ਦੀਵਾ। ਇੱਕ ਦੀਵਾ ਹੈ ਮਿੱਟੀ ਦਾ, ਜੜ ਹੈ ਇਹ। ਇੱਕ ਉਹਦੇ ਵਿੱਚ ਤੇਲ ਹੈ, ਉਹ ਵੀ ਜੜ ਹੈ। ਇੱਕ ਉਹਦੇ ਵਿੱਚ ਬੱਤੀ ਹੈ, ਉਹ ਵੀ ਜੜ ਹੈ। ਪਰ ਜਿਹੜੀ ਉੱਪਰ ਲਾਟ ਮੱਚ ਰਹੀ ਹੈ, ਜੋਤ ਮੱਚ ਰਹੀ ਹੈ, ਉਹ ਚੇਤਨ ਹੈ, ਉਹ ਅਵੇਅਰ ਹੈ, ਉਹ ਚਾਨਣ ਵੀ ਦੇ ਰਹੀ ਹੈ, ਉਹ ਹਿਲਜੁਲ ਵੀ ਕਰ ਰਹੀ ਹੈ। ਦੀਵੇ ਦਾ ਮਕਸਦ ਹੀ ਚਾਨਣ ਹੈ। ਸੋ ਅਸੀਂ ਨਾ ਤਾਂ ਦੀਵੇ ਹਾਂ, ਮਤਲਬ ਇਹ ਮਿੱਟੀ ਦਾ ਭਾਂਡਾ ਜੋ ਸਾਨੂੰ ਮਿਲਿਆ, ਸਰੀਰ ਮਿਲਿਆ, ਨਾ ਤਾਂ ਅਸੀਂ ਇਹ ਹਾਂ, ਨਾ ਅਸੀਂ ਇਹਦੇ ਵਿੱਚ ਤੇਲ ਹਾਂ, ਜੋ ਸਵਾਸ ਚੱਲਦੇ ਨੇ, ਪ੍ਰਾਣ ਚੱਲਦੇ ਨੇ, ਅਸੀਂ ਪ੍ਰਾਣ ਵੀ ਹੈ ਨਹੀਂ। ਅੱਗੇ ਚ ਬੱਤੀ ਆ ਗਈ, ਉਹ ਆ ਗਈ ਬੁੱਧੀ। ਨਾ ਅਸੀਂ ਬੁੱਧੀ ਹਾਂ। ਦੀਵਾ ਜੜ ਹੈ, ਤੇਲ ਜੜ ਹੈ, ਬੱਤੀ ਜੜ ਹੈ, ਸਰੀਰ ਜੜ ਹੈ, ਪ੍ਰਾਣ ਜੜ ਨੇ ਤੇ ਬੁੱਧੀ ਜੜ ਹੈ। ਤੇ ਫਿਰ ਅਸੀਂ ਕੀ ਹੋਏ? ਕਹਿੰਦੇ ਉਸ ਬੱਤੀ ਦੇ ਉੱਪਰ ਜਿਹੜੀ ਜੋਤ ਜਗ ਰਹੀ ਹੈ, ਤੂੰ ਉਹ ਹੈ। ਜੋਤ ਦਾ ਕੰਮ ਹੈ ਚਾਨਣ ਦੇਣਾ, ਪ੍ਰਕਾਸ਼ ਦੇਣਾ। ਤੂੰ ਪ੍ਰਕਾਸ਼ਮਾਨ ਹੈ, ਤੂੰ ਸੁਤਾ ਹੀ ਪ੍ਰਕਾਸ਼ ਹੈ। ਤੇਰਾ ਸਰੂਪ ਹੀ ਪ੍ਰਕਾਸ਼ ਦਾ ਹੈ, ਤੇਰਾ ਸਰੂਪ ਹੀ ਗਿਆਨ ਦਾ ਹੈ, ਤੇਰਾ ਸਰੂਪ ਹੀ ਚੇਤਨ ਹੈ।
ਤੇ ਜਦੋਂ ਸਾਡਾ ਸਰੂਪ ਚੇਤਨਾ ਹੈ, ਆਪਾਂ ਜਾਣਦੇ ਹਾਂ, ਅਸੀਂ ਸੋਚਦੇ ਹਾਂ, ਅਸੀਂ ਵਿਚਾਰਦੇ ਹਾਂ, ਸਾਡੇ ਅੰਦਰ ਭਾਵਨਾ ਆਉਂਦੀਆਂ ਨੇ, ਰੋਣਾ ਆਉਂਦਾ ਹੈ, ਹਾਸਾ ਆਉਂਦਾ ਹੈ, ਸਾਡੇ ਅੰਦਰ ਇਹ ਚੇਤਨਾ ਹੈ, ਅਸੀਂ ਅਵੇਅਰਨੈਸ, ਅਵੇਅਰ ਹਾਂ। ਤਾਂ ਫਿਰ ਅਸੀਂ ਆਪਣੇ ਆਪ ਨੂੰ ਸਰੀਰ ਕਿਉਂ ਮੰਨੀਏ? ਜਦੋਂ ਹੈ ਹੀ ਅਸੀਂ ਅਵੇਅਰ ਹਾਂ, ਭਾਵਨਾ ਸਾਡੇ ਅੰਦਰ ਆਉਂਦੀਆਂ ਨੇ, ਵਿਛੋੜੇ ਦੀ, ਮਿਲਾਪ ਦੀ, ਕਿੰਨੇ ਜਜ਼ਬੇ ਨੇ ਸਾਡੇ ਅੰਦਰ, ਉਹ ਚੇਤਨ ਜਜ਼ਬੇ ਨੇ ਨਾ, ਤਾਂ ਹੀ ਅਸੀਂ ਚੇਤਨ ਹਾਂ। ਤੋ ਇਹਨਾਂ ਸਾਰਿਆਂ ਜਜ਼ਬਿਆਂ ਨੂੰ ਚੇਤਨਤਾ ਦੇਣ ਵਾਲਾ ਜੋ ਪਰਮ ਚੇਤਨ ਹੈ, ਉਹਦੇ ਬਾਰੇ ਕਿਹਾ ਮਹਾਰਾਜ ਨੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਹੁਣ ਤੂੰ ਆਪਣੇ ਮੂਲ ਤੇ ਆ ਜਾ। ਤੂੰ ਤਾਂ ਜੋਤ ਸਰੂਪ ਹੈ, ਪਰ ਤੈਨੂੰ ਜਿਹੜੀ ਇਹ ਸ਼ਕਤੀ ਅਵੇਅਰਨੈਸ ਮਿਲਦੀ ਹੈ, ਉਹ ਕਿੱਥੋਂ ਮਿਲਦੀ ਹੈ? ਉਹ ਤੇਰਾ ਮੂਲ ਕੀ ਹੈ? ਤੇਰਾ ਸੋਰਸ ਕੀ ਹੈ? ਅੱਖਾਂ ਦੇ ਦੇਖਣ ਦਾ ਸੋਰਸ ਕੀ ਹੈ? ਕੰਨਾਂ ਦੇ ਸੁਣਨ ਦਾ ਸੋਰਸ ਕੀ ਹੈ? ਬੁੱਧੀ ਦੇ ਵਿਚਾਰਨ ਦਾ ਸੋਰਸ ਕੀ ਹੈ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਅੱਗੇ ਆਨਸਰ ਦਿੱਤਾ ਮਹਾਰਾਜ ਨੇ, ਮਨ ਹਰ ਜੀ ਤੇਰੇ ਨਾਲ ਹੈ। ਜੇ ਅਸੀਂ ਚੇਤਨ ਹਾਂ, ਅਸੀਂ ਅਵੇਅਰ ਹਾਂ, ਤਾਂ ਫਿਰ ਨਾਲ ਸਾਡੇ ਜੋ ਹੈ ਹਰ ਜੀ, ਉਹ ਕੌਣ ਹੈ? ਉਹ ਪਰਮ ਚੇਤਨ, ਸੁਪਰ ਅਵੇਅਰਨੈਸ, ਸੁਪਰੀਮ, ਉਹ ਸਾਡਾ ਮੂਲ ਹੈ। ਅਸੀਂ ਬੂੰਦ ਹਾਂ, ਉਹ ਸਮੁੰਦਰ ਹੈ। ਅਸੀਂ ਘੱਟ ਅਵੇਅਰ ਹਾਂ, ਉਹ ਸੁਪਰ ਅਵੇਅਰ ਹੈ, ਉਹ ਸੁਪਰੀਮ ਅਵੇਅਰ ਹੈ, ਉਹ ਸੁਪਰ ਕੌਂਸ਼ੀਅਸਨੈਸ ਹੈ, ਉਹ ਪਰਮ ਚੇਤਨ ਹੈ, ਪਰਮ ਸੱਤਾਵਾਨ ਹੈ, ਪਰਮ ਆਨੰਦ ਹੈ। ਉਹ ਹਾਂ ਅਸੀਂ। ਪਰ ਇਹਦੇ ਵਿੱਚ ਫਿਰ ਬੜਾ ਕੁਝ ਹੋਰ ਆ ਜਾਂਦਾ ਹੈ। ਇਹ ਜਦੋਂ ਇਹਨੂੰ ਪ੍ਰੈਕਟੀਕਲੀ ਕਰਦਾ ਹੈ, ਸਾਧਨ ਪੱਖ ਲੈ ਕੇ ਜਾਂਦਾ ਹੈ, ਇਸ ਰਸਤੇ ਤੇ ਚੱਲਦਾ ਹੈ, ਤਾਂ ਫਿਰ ਵਿਚਾਲੇ ਗੁਰੂ ਦਾ ਸਥਾਨ ਆ ਜਾਂਦਾ ਹੈ। ਉਸ ਪਰਮੇਸ਼ਰ ਦੇ ਤੇ ਬੂੰਦ ਦੇ ਵਿਚਾਲੇ ਇੱਕ ਸਥਾਨ ਆ ਜਾਂਦਾ ਹੈ ਗੁਰੂ ਦਾ। ਉਸ ਸਮੁੰਦਰ ਦੇ ਤੇ ਬੂੰਦ ਦੇ ਵਿਚਾਲੇ ਇੱਕ ਸਥਾਨ ਆ ਜਾਂਦਾ ਦਰਿਆ ਦਾ। ਉਸ ਦਰਿਆ ਨੇ ਉਸ ਬੂੰਦ ਨੂੰ ਚੱਕਣਾ ਹੈ ਤੇ ਸਮੁੰਦਰ ਤੱਕ ਲੈ ਜਾਣਾ ਹੈ। ਬੂੰਦ ਦਾ ਸਮੁੰਦਰ ਤੱਕ ਪਹੁੰਚਣ ਦਾ ਰਸਤਾ ਹੈ ਦਰਿਆ, ਨਦੀਆਂ, ਦਰਿਆ, ਛੋਟੀਆਂ ਨਦੀਆਂ, ਫਿਰ ਵੱਡੀਆਂ ਨਦੀਆਂ, ਫਿਰ ਵੱਡੇ ਵੱਡੇ ਦਰਿਆ ਵਗਦੇ ਨੇ ਜਿਹੜੇ ਸਮੁੰਦਰ ਜਾ ਕੇ ਪੈਂਦੇ ਨੇ। ਉਹ ਬੂੰਦ ਇਹਨਾਂ ਸੋਰਸਾਂ ਰਾਹੀਂ ਉਸ ਸਮੁੰਦਰ 'ਚ ਪੈ ਸਕਦੀ ਹੈ। ਇਵੇਂ ਜਿਵੇਂ ਜਿਹੜੀ ਜੋ ਵਿਛੜੀਆਂ ਹੋਈਆਂ ਰੂਹਾਂ ਨੇ, ਅਸੀਂ ਸਾਰੇ ਹਾਂ, ਅਸੀਂ ਆਪਣੇ ਸਫ਼ਰ ਨੂੰ ਉਸ ਦਰਿਆ ਵਿੱਚ ਕਿਸ਼ਤੀ ਤਾਰ ਲਈਏ, ਗੁਰੂ ਰੂਪੀ ਦਰਿਆ ਦੇ ਵਿੱਚ ਆਪਣੀ ਕਿਸ਼ਤੀ ਸਿੱਟ ਦਈਏ, ਜਾਂ ਕਹਿ ਲਓ ਗੁਰੂ ਨੂੰ ਸਮਰਪਣ ਹੋ ਜਾਈਏ, ਗੁਰੂ ਅੱਗੇ ਆਪਣਾ ਆਪਾ ਵੇਚ ਦਈਏ ਵੀ ਮਹਾਰਾਜ ਗੁਰੂ ਜੀ, ਆਹ ਮੇਰਾ ਆਪਣਾ ਆਪਾ ਹੈ, ਚਾਹੇ ਮੇਰੀ ਬੂੰਦ ਹੈ, ਮੈਲੀ ਹੈ, ਗੰਦੀ ਹੈ, ਸਾਫ਼ ਹੈ, ਤੁਸੀਂ ਕਿਰਪਾ ਕਰੋ, ਇਹਨੂੰ ਨਿਰਮਲ ਵੀ ਕਰੋ, ਇਸ ਬੂੰਦ ਨੂੰ ਸ਼ੁੱਧ ਵੀ ਕਰੋ ਤੇ ਫਿਰ ਇਹਨੂੰ ਉਸ ਸਮੁੰਦਰ ਚ ਮਿਲਾ ਵੀ ਦਿਓ। ਤੇ ਗੁਰੂ ਕੀ ਕਰਦਾ ਹੈ? ਉਹ ਦਰਿਆ ਉਸ ਬੂੰਦ ਨੂੰ ਲੈ ਕੇ ਸਮੁੰਦਰ ਤੱਕ ਜਾਂਦਾ ਹੈ ਤੇ ਅੱਗੇ ਜਾ ਕੇ ਉਹ ਦਰਿਆ ਆਪ ਹੀ ਸਮੁੰਦਰ ਬਣ ਜਾਂਦਾ ਹੈ, ਉਹ ਸਮੁੰਦਰ ਆਪ ਹੀ ਹੁੰਦਾ ਹੈ। ਕਿਉਂਕਿ ਇਹ ਦੁਨਿਆਵੀ ਉਦਾਹਰਨ ਆ, ਉਸ ਪਰਮੇਸ਼ਰ ਤੇ ਕੋਈ ਦੁਨਿਆਵੀ ਉਦਾਹਰਨ ਲਾਗੂ ਨਹੀਂ ਹੁੰਦੀ, ਕਿਉਂਕਿ ਉਹਦੇ ਵਰਗਾ ਕੋਈ ਹੋਰ ਹੈ ਹੀ ਨਹੀਂ। ਉਹ ਮਹਾਰਾਜ ਆਪ ਹੀ ਨੇ, ਉਹਨਾਂ ਦੀ ਜੇ ਅਸੀਂ ਕੋਈ ਐਗਜ਼ਾਮਪਲ ਦੇਵਾਂਗੇ ਤਾਂ ਉਹ ਅਧੂਰੀ ਹੋਏਗੀ। ਜਿੱਥੇ ਦਰਿਆ ਸਮੁੰਦਰ ਵਿੱਚ ਵੜ ਕੇ ਉਹਦਾ ਰੂਪ ਹੋ ਜਾਂਦਾ ਹੈ, ਤਾਂ ਗੁਰੂ ਪਹਿਲਾਂ ਹੀ ਪਰਮੇਸ਼ਰ ਹੈ, ਗੁਰੂ ਪਹਿਲਾਂ ਹੀ ਪਰਮੇਸ਼ਰੀ ਹੈ, ਪਰ ਉਹ ਜੀਵਾਂ ਨੂੰ ਜੋੜਨ ਵਾਸਤੇ, ਮਿਲਾਉਣ ਵਾਸਤੇ ਉਹ ਇੱਕ ਰੂਪ ਧਾਰਨ ਕਰਕੇ ਆਉਂਦਾ ਹੈ ਗੁਰੂ ਦਾ। ਤੇ ਉਹ ਭਾਗਾਂ ਵਾਲੀਆਂ ਰੂਹਾਂ ਨੂੰ ਸਮੁੰਦਰ ਵਿੱਚ ਮਿਲਾ ਦਿੰਦਾ ਹੈ ਤੇ ਹੋਰ ਰੂਹਾਂ ਨੂੰ ਬਹੁਤ ਨੇੜੇ ਕਰ ਦਿੰਦਾ ਹੈ ਉਸ ਸਮੁੰਦਰ ਦੇ, ਤਾਂ ਕਿ ਇਹ ਰੂਹਾਂ ਵੀ ਜਲਦੀ ਜਲਦੀ, ਕਿਉਂਕਿ ਸੰਸਾਰ ਤੇ ਭੀੜ ਪੈ ਰਹੀ ਹੈ। ਭੀੜ ਕਿਉਂ ਪੈ ਰਹੀ ਹੈ ਸੰਸਾਰ ਤੇ? ਇੰਨੀ ਜਨਸੰਖਿਆ ਵੱਧ ਗਈ। ਪਿੱਛੇ ਕਿਸੇ ਨੇ ਸਵਾਲ ਕੀਤਾ ਸੀ ਕਿਸੇ ਮਹਾਂਪੁਰਸ਼ਾਂ ਨੂੰ, ਕਈਆਂ ਨੇ ਸਵਾਲ ਕੀਤਾ ਪਰ ਸਹੀ ਉੱਤਰ ਨਹੀਂ ਦੇ ਸਕੇ। ਸਹੀ ਉੱਤਰ ਆਉਂਦਾ ਅਨੁਭਵ ਵਿੱਚੋਂ। ਉਹ ਇਹ ਹੈ ਕਿ ਜੀਵ ਤਾਂ ਜਿੰਨੇ ਬਣਾਏ ਸੀ ਪਰਮੇਸ਼ਰ ਨੇ ਓਨੇ ਹੀ ਨੇ, ਵੱਧ ਘੱਟ ਨਹੀਂ ਹੁੰਦੇ। ਫਿਰ ਅਸੀਂ ਕਹਾਂਗੇ ਵੀ ਇੰਨੇ ਜੀਵ ਵੱਧ ਕਿਵੇਂ ਗਏ ਸੰਸਾਰ ਤੇ? ਜਿਹੜੀ ਕਰੋੜਾਂ ਵਿੱਚ ਆਬਾਦੀ ਸੀ, ਹੁਣ ਅਰਬਾਂ 'ਚ ਕਿਵੇਂ ਹੋ ਗਈ? ਉਹ ਇਹ ਹੋਇਆ ਕਿ ਜਿਹੜੇ ਇਹ ਪਸ਼ੂ, ਪੰਛੀ, ਘਾਹ, ਬਨਸਪਤੀ, ਪੱਥਰ, ਜਿਹੜੀਆਂ ਇਹ ਛੋਟੀਆਂ ਬਹੁਤ ਘੱਟ ਚੇਤਨਤਾ ਵਾਲੀਆਂ ਜੂਨੀਆਂ ਨੇ, ਇਹ ਹੌਲੀ ਹੌਲੀ ਸਫ਼ਰ ਤੈਅ ਕਰਦੀਆਂ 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 ਮਨੁੱਖ ਬਣ ਗਈਆਂ। ਤੇ ਮਨੁੱਖ ਅੱਗੇ ਕਿਸੇ ਪਾਸੇ ਲੱਗ ਨਹੀਂ ਰਿਹਾ, ਇਹਦੀ ਮੁਕਤੀ ਨਹੀਂ ਹੋ ਰਹੀ, ਇਹ ਉਸ ਸਮੁੰਦਰ ਲੀਨ ਨਹੀਂ ਹੋ ਰਿਹਾ। ਇਹ ਜੰਮ ਜੰਮ ਮਰੈ, ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ ਲੰਮੈ, ਜਿਸ ਕੀਤਾ ਤਿਸੇ ਨਾ ਜਾਣੇ ਅੰਧਾ, ਤਾਂ ਦੁੱਖ ਸਹੈ ਪ੍ਰਾਣੀਆਂ।
ਇਹ ਕਿਸੇ ਪਾਸੇ ਨਹੀਂ ਲੱਗਦਾ ਤਾਂ ਭੀੜ ਪਈ ਜਾਂਦੀ ਹੈ। ਜਿਵੇਂ ਰੇਲ ਗੱਡੀ ਦੇ ਡੱਬੇ 'ਚ ਸਵਾਰੀਆਂ ਚੜ੍ਹੀ ਤਾਂ ਜਾਣ, ਉਤਰੇ ਕੋਈ ਨਾ। ਚੜ੍ਹਨ ਸਵਾਰੀਆਂ 50 ਤੇ ਉਤਰੇ ਇੱਕ ਅੱਧਾ, ਤਾਂ ਉਸ ਡੱਬੇ ਦਾ ਕੀ ਹਾਲ ਹੋਏਗਾ? ਉਵੇਂ ਜਿਵੇਂ ਇਹ ਸੰਸਾਰ ਦੇ ਉੱਤੇ ਨਿੱਤ ਜਨਮ ਹੁੰਦੇ ਨੇ, ਮਨੁੱਖ ਪੈਦਾ ਹੁੰਦੇ ਨੇ, ਉਹ ਜਿਹੜੇ ਪਿੱਛੋਂ ਵੀ ਤੁਰੇ ਆ ਰਹੇ ਨੇ ਸਫ਼ਰ ਕਰਦੇ, ਉਹ ਵੀ ਮਨੁੱਖ ਬਣ ਬਣ ਕੇ ਇੱਥੇ ਤੁਰੇ ਫਿਰਦੇ ਨੇ। ਤੇ ਅੱਗੇ ਵਿਰਲਾ ਕੋਈ ਮੁਕਤੀ ਨੂੰ ਪਾਉਂਦਾ ਹੈ, ਵਿਰਲਾ ਕੋਈ ਪਰਮੇਸ਼ਰ ਲੀਨ ਹੁੰਦਾ ਹੈ। ਭੀੜ ਤਾਂ ਇੱਥੇ ਪੈਣੀ ਹੈ। ਉਹ ਮੁਕਤ ਹੁੰਦੇ ਨਹੀਂ, ਮੁੜ ਕੇ ਫੇਰ ਇੱਥੇ, ਮੁਕਤ ਹੁੰਦੇ ਮੁੜ ਕੇ ਫੇਰ ਇੱਥੇ। ਤੋ ਇੱਥੇ ਭੀੜ ਪੈ ਗਈ ਬਹੁਤ ਜ਼ਿਆਦਾ, ਤਾਂ ਫਿਰ ਪਰਮੇਸ਼ਰ ਇੰਤਜ਼ਾਮ ਕਰਦਾ ਹੈ। ਕਲਯੁਗ ਵਿੱਚ ਇੰਤਜ਼ਾਮ ਕਰਤਾ ਮਹਾਰਾਜ ਨੇ, ਗੁਰੂ ਨਾਨਕ ਮਹਾਰਾਜ ਨੂੰ ਭੇਜਤਾ ਵੀ ਦਸਾਂ ਸਰੂਪਾਂ 'ਚ ਵਿਚਰੋ ਜਾ ਕੇ। ਫਿਰ ਗੁਰਬਾਣੀ ਨਾਲ ਦੇ ਦਿੱਤੀ ਵੀ ਗੁਰਬਾਣੀ ਨੂੰ ਫੈਲਾ ਦਿਓ ਸਾਰੇ ਪਾਸੇ। ਸੰਤ ਭੇਜ ਦਿੱਤੇ, ਸੰਤਾਂ ਨੂੰ ਭੇਜ ਦਿੱਤਾ ਵੀ ਤੁਸੀਂ ਕਰੋ ਡਿਊਟੀਆਂ ਤਕੜੀਆਂ, ਵੱਧ ਤੋਂ ਵੱਧ ਜੀਵਾਂ ਨੂੰ ਪ੍ਰੇਰਨਾ ਕਰੋ ਵੀ ਭਾਈ ਸਫ਼ਰ ਤੇ ਅੱਗੇ ਵਧੋ, ਅੱਗੇ ਵਧੋ, ਅੱਗੇ ਵਧੋ। ਭੀੜ ਪੈ ਰਹੀ ਹੈ ਬਹੁਤ ਇੱਥੇ, ਖਿੱਚੋਤਾਣ ਹੋ ਰਹੀ ਹੈ, ਖੋਹ ਖਿੰਝ ਹੋ ਰਹੀ ਹੈ, ਲਾਲਚ ਵਧ ਰਹੇ ਨੇ, ਈਰਖਾ ਵਧ ਰਹੀ ਹੈ। ਕੀ ਹਾਲ ਹੋ ਰਿਹਾ ਆਪਾਂ ਦੇਖਦੇ ਹੀ ਹਾਂ। ਸੋ ਇਹ ਵਿਚਾਰਾਂ ਨੇ ਸਾਨੂੰ ਸੋਚਣ ਵਾਸਤੇ ਮਜਬੂਰ ਕਰ ਦਿੰਦੀਆਂ ਨੇ ਕਿ ਅਸੀਂ ਮਿਸ਼ਨ ਕੋਈ ਹੋਰ ਸੀ, ਇੱਥੇ ਆ ਕੇ ਅਸੀਂ ਕਿਸੇ ਹੋਰ ਪਾਸੇ ਲੱਗ ਗਏ। ਬੜਾ ਆਨੰਦਮਈ ਸਫ਼ਰ ਹੈ ਇਹ ਸਾਡੇ ਵਾਸਤੇ, ਸਭ ਕੁਝ ਇੱਥੇ ਹੈ, ਕੋਈ ਘਾਟ ਨਹੀਂ ਹੈ ਪਿਆਰਿਓ ਸਾਡੇ ਵਾਸਤੇ। ਨਾ ਇੱਥੋਂ ਸੋਨਾ ਮੁੱਕਣਾ ਧਰਤੀ ਚੋਂ, ਨਾ ਇੱਥੋਂ ਚਾਂਦੀ ਮੁੱਕਣੀ ਆ, ਨਾ ਇੱਥੋਂ ਤੇਲ ਮੁੱਕਣਾ, ਨਾ ਇੱਥੋਂ ਫਲ ਫਰੂਟ ਮੁੱਕਣੇ, ਨਾ ਇੱਥੋਂ ਸਬਜ਼ੀਆਂ ਮੁੱਕਣੀਆਂ, ਨਾ ਇੱਥੋਂ ਕੱਪੜਾ ਮੁੱਕਣਾ। ਕੋਈ ਘਾਟ ਹੈ ਹੀ ਨਹੀਂ ਇਸ ਧਰਤੀ ਉੱਤੇ। ਸਾਡੇ ਵਾਸਤੇ ਇੰਤਜ਼ਾਮ ਕੀਤਾ ਹੈ ਕਿ ਤੂੰ ਆਪਣੇ ਮੂਲ ਨੂੰ ਪਛਾਣ ਲੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕਿਉਂ ਜ਼ੋਰ ਲਾ ਰਹੀ ਹੈ ਗੁਰਬਾਣੀ? ਕਿਉਂਕਿ ਸਾਡੇ ਦੁੱਖ ਦੇਖ ਨਹੀਂ ਸਕਦਾ ਸਾਡਾ ਮਾਲਕ। ਖੇਲ ਦੇ ਰੂਲ ਨੇ, ਉਹ ਵੀ ਭੰਗ ਨਹੀਂ ਕੀਤੇ ਜਾ ਸਕਦੇ। ਹਾਂ, ਜਦੋਂ ਕਦੇ ਜਬ ਆਕਰਖ ਕਰਤ ਹੋ ਕਬਹੂੰ, ਜਦੋਂ ਕਦੇ ਮਨ ਚ ਆ ਗਿਆ, ਜਦੋਂ ਕਦੇ ਫੁਰਨਾ ਬਣ ਗਿਆ ਪਰਮੇਸ਼ਰ ਦਾ, ਮਹਾਰਾਜ ਦਾ, ਵੀ ਕਰੋ ਖਤਮ ਇਹਨੂੰ ਖੇਲ ਨੂੰ ਹੁਣ। ਜਦੋਂ ਕਦੇ ਜਬ ਆਕਰਖ ਕਰਤ ਹੋ ਕਬਹੂੰ ਤੁਮ ਮੈਂ ਮਿਲਤ ਦੇਹ ਧਰ ਸਭ, ਫੇਰ ਉਹਨੇ ਸਭ ਕੁਝ ਖਤਮ ਕਰ ਦੇਣਾ ਹੈ। ਉਹ ਸਮਾਂ ਅਜੇ ਬਹੁਤ ਦੂਰ ਹੈ। ਅਸੀਂ ਦੁਖੀ ਹੋ ਰਹੇ ਹਾਂ, ਸਾਨੂੰ ਮੌਕਾ ਮਿਲਿਆ, ਅਸੀਂ ਅਵੇਅਰ ਹੋਈਏ, ਹੋਰ ਚੇਤਨ ਹੋਈਏ, ਹੋਰ ਚੇਤਨ ਹੋਈਏ, ਹੋਰ ਧਰਮ ਨਾਲ ਜੁੜੀਏ, ਹੋਰ ਗੁਰਬਾਣੀ ਦੀ ਵਿਚਾਰ ਕਰੀਏ।
ਪ੍ਰੇਰਨਾ ਕਰੀਏ ਇੱਕ ਦੂਜੇ ਨੂੰ, ਨਾਲ ਦਿਆਂ ਨੂੰ ਪ੍ਰੇਰਨਾ ਕਰੀਏ। ਜੇ ਕੋਈ 10ਵੀਂ ਚ ਪੜ੍ਹਦਾ ਹੈ ਤਾਂ ਉਹ ਦੂਜੀ ਕਲਾਸ ਵਾਲੇ ਨੂੰ ਪ੍ਰੇਰਨਾ ਕਰੇ, ਜੇ ਕੋਈ ਬੀਏ ਕਰਦਾ ਹੈ ਤਾਂ ਉਹ 10ਵੀਂ ਵਾਲੇ ਨੂੰ ਪ੍ਰੇਰਨਾ ਕਰੇ। ਕਿਉਂਕਿ ਖਾਸ ਕਰਕੇ ਗੁਰੂ ਘਰ ਵਿੱਚ, ਗੁਰੂ ਨਾਨਕ ਦੇ ਘਰ ਵਿੱਚ ਕੋਈ ਪੁਜਾਰੀ ਕਲਾਸ ਨਹੀਂ ਹੈ ਇੱਥੇ। ਇੱਥੇ ਜਿਹੜੇ ਗੁਰਸਿੱਖ ਨੇ ਉਹੀ ਨਾਮ ਵੀ ਜਪਦੇ ਨੇ ਤੇ ਨਾਮ ਜਪਾਉਂਦੇ ਵੀ ਨੇ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਉਹ ਸਹੀ ਮਾਰਗ ਤੇ ਚੱਲ ਰਿਹਾ ਹੈ ਤੇ ਆਪਣੇ ਨਾਲ ਦਿਆਂ ਨੂੰ, ਆਪਣੇ ਆਸੇ-ਪਾਸੇ ਵਾਲਿਆਂ ਨੂੰ ਵੀ ਇਸ ਮਾਰਗ ਤੇ ਚੱਲਣ ਦੀ ਪ੍ਰੇਰਨਾ ਕਰਦਾ ਹੈ। ਕਿਉਂਕਿ ਪਛਤਾਉਣਾ ਬਹੁਤ ਪਏਗਾ ਇਹਨੂੰ, ਪਛਤਾਏਗਾ ਬਹੁਤ। ਜਦੋਂ ਇਹਨੇ ਜਾਣਾ ਸੰਸਾਰ ਤੋਂ, ਇਹਦੇ ਅੱਗੇ ਉਹ ਇੱਕ ਝਾਕੀ ਖੁੱਲ੍ਹ ਜਾਣੀ ਹੈ ਇਹਦੇ ਅੱਗੇ, ਤੇ ਇਹਨੂੰ ਸਭ ਕੁਝ ਯਾਦ ਆ ਜਾਣਾ ਉੱਥੇ। ਕਹੈ ਕਬੀਰ ਤਬੀ ਨਰ ਜਾਗੈ। ਇਹ ਸੁੱਤਾ ਪਿਆ ਹੈ, ਜਾਗਦਾ ਨਹੀਂ ਹੈ। ਜਾਗਦਾ ਸਿਰਫ ਦੋ ਤਰੀਕੇ ਨਾਲ ਹੀ ਹੈ ਇਹ। ਜਾਂ ਤਾਂ ਇੱਥੇ ਜਾਗ ਜਾਵੇ, ਗੁਰਬਾਣੀ ਜਗਾ ਦੇਵੇ ਇਹਨੂੰ, ਗੁਰਬਾਣੀ ਮੰਨ ਲਵੇ, ਸੰਤਾਂ ਦੇ ਬਚਨ ਮੰਨ ਲਵੇ, ਨਾਮ ਨੂੰ ਮੰਨ ਲਵੇ, ਰੱਬ ਨੂੰ ਮੰਨ ਲਵੇ, ਜਾਂ ਤਾਂ ਜਾਗੇਗਾ, ਜਾਂ ਫਿਰ ਮਰਨ ਤੋਂ ਬਾਅਦ ਜਾਗਦਾ ਇਹ। ਪਰ ਉਦੋਂ ਸਭ ਕੁਝ ਲੁਟਾ ਚੁੱਕਿਆ ਹੁੰਦਾ, ਉਦੋਂ ਖਤਮ ਹੋ ਚੁੱਕਿਆ ਹੁੰਦਾ ਸਭ ਕੁਝ। ਕਹੈ ਕਬੀਰ ਤਬੀ ਨਰ ਜਾਗੈ, ਜਮ ਕਾ ਡੰਡ ਮੂੰਡ ਮੈਂ ਲਾਗੈ। ਜਦੋਂ ਜਮਦੂਤ ਇਹਨੂੰ ਆ ਕੇ ਇਹਦਾ ਪ੍ਰਾਣ ਕੱਢ ਦਿੰਦੇ ਨੇ ਬਾਹਰ, ਸਰੀਰ ਚੋਂ ਬਾਹਰ ਕੱਢ ਦਿੰਦੇ ਨੇ, ਜਾਂ ਇਹ ਖੁਦ ਛਾਲ ਮਾਰ ਜਾਂਦਾ ਹੈ। ਜਿਹੜੇ ਚੇਤਨ ਹੁੰਦੇ ਨੇ ਜ਼ਿਆਦਾ, ਉਹ ਖੁਦ ਛਾਲ ਮਾਰ ਜਾਂਦੇ ਨੇ। ਤੋ ਉਸ ਤੋਂ ਬਾਅਦ ਇਹਨੂੰ ਉੱਥੇ ਪਛਤਾਉਣਾ ਪੈਂਦਾ ਬਹੁਤ, ਕਿਉਂਕਿ ਸਾਰਾ ਕੁਝ ਯਾਦ ਆਉਂਦਾ ਇਹਨੂੰ। ਜਦੋਂ ਗਿਆ ਸੀ ਧਰਤੀ ਤੇ, ਉਹ ਸਾਰੇ ਮਿਸ਼ਨ ਯਾਦ ਆਉਂਦੇ ਨੇ, ਮੈਂ ਆਹ ਕੁਝ ਕਹਿ ਕੇ ਗਿਆ ਸੀ, ਮੈਂ ਆਹ ਕੁਝ ਕਰਨਾ ਸੀ, ਤੇ ਹੁਣ ਮੇਰੀ ਚੇਤਨਤਾ ਉੱਥੇ ਹੀ ਰਹਿ ਗਈ, ਮੈਨੂੰ ਹੁਣ ਅੱਗੇ ਫੇਰ ਧੱਕੇ ਖਾਣੇ ਪੈਣਗੇ। ਕਿੱਥੇ ਮੈਂ ਬੜੀ ਉੱਚੀ ਅਵਸਥਾ ਨੂੰ ਪ੍ਰਾਪਤ ਹੋਣਾ ਸੀ ਤੇ ਕਿੱਥੇ ਹੁਣ ਮੈਨੂੰ ਧੱਕੇ ਖਾਣੇ ਪੈਣਗੇ। ਤਾਂ ਫੇਰ ਇਹ ਪਛਤਾਉਂਦਾ ਬਹੁਤ ਹੈ। ਫਿਰ ਉਹਨੂੰ ਕਿਹਾ ਜਾਂਦਾ, ਪਿਆਰਿਆ, ਹੋਰ ਜਨਮ ਲੈ ਇੱਕ, ਫੇਰ ਕਰ ਕੁਛ, ਫੇਰ ਆਉਂਦਾ ਹੈ। ਇਹਨੂੰ ਗੁਰਬਾਣੀ ਚ ਕਿਹਾ ਮਹਾਰਾਜ, ਜਮ ਜਮ ਮਰੈ ਮਰੈ ਫਿਰ ਜੰਮੈ, ਬਹੁ ਸਜਾਏ ਪਿਆਦੇ। ਫਿਰ ਦੁੱਖ ਸੁੱਖ ਭੋਗਦਾ ਇੱਥੇ ਆ ਕੇ, ਸੰਸਾਰ ਤੇ ਆ ਕੇ, ਬੜਾ ਕੁਛ ਹੈ, ਅੰਤ ਨਹੀਂ ਪਾਇਆ ਜਾ ਸਕਦਾ ਉਹਦੀ ਰਚਨਾ ਦਾ। ਸੋ ਕੁੱਲ ਮਿਲਾ ਕੇ ਪਿਆਰੋ, ਬਚਨ ਤਾਂ ਇਹੀ ਨੇ, ਵਿਚਾਰ ਕਰਨ ਦੀ ਬਾਤ ਤਾਂ ਇਹੀ ਹੈ ਕਿ ਅਸੀਂ ਇਹ ਦੇਖੀਏ ਵੀ ਅਸੀਂ ਕਰਨ ਕੀ ਆਏ ਹਾਂ, ਅਸੀਂ ਕੌਣ ਹਾਂ। ਸੁਨ ਰੇ ਤੂੰ ਕੌਣ, ਕਹਾਂ ਤੇ ਆਇਓ? ਏਤੀ ਨਾ ਜਾਣੈ ਕੇਤੀ ਕ ਮੁੱਦਤ ਚਲਤੇ ਖਬਰ ਨਾ ਪਾਇਓ। ਯਾ ਜੁਗ ਮੈਂ ਏਕੇ ਕੋ ਆਇਆ, ਜਨਮਤ ਮੋਹਿਓ ਮੋਹਨੀ ਮਾਇਆ। ਗਰਭ ਕੁੰਟ ਮੈਂ ਉਰਧ ਤਪ ਕਰਤੇ, ਸਾਸ ਸਾਸ ਸਿਮਰਤ ਪ੍ਰਭ ਰਹਤੇ। ਉਰਝ ਪਰੇ ਜੋ ਛੋੜ ਛਡਾਨਾ, ਦੇਵਨਹਾਰ ਮਨੋ ਬਿਸਰਾਨਾ।
ਧਾਰੋ ਕਿਰਪਾ ਜਿਸੇ ਗੁਸਾਈ, ਇਤ ਉਤ ਨਾਨਕ ਵਿਸਰੋ ਨਾਹੀ। ਜਿਹੜਾ ਇਹ ਸੰਸਾਰ ਛੱਡ ਜਾਣਾ ਸੀ, ਉਹਦੇ ਵਿੱਚ ਇਹ ਉਲਝ ਗਿਆ ਤੇ ਅਖੀਰ 'ਚ ਬੇਨਤੀ ਕਰਦੇ ਨੇ, ਮਹਾਰਾਜ, ਮਹਾਰਾਜ ਕਿਰਪਾ ਕਰੋ ਇਸ ਜੀਵ ਦੇ ਉੱਤੇ। ਧਾਰੋ ਕਿਰਪਾ ਜਿਸੇ ਗੁਸਾਈ, ਐ ਗੁਸਾਈ ਦੁਨੀਆ ਦੇ ਮਾਲਕ, ਸ੍ਰਿਸ਼ਟੀ ਦੇ ਮਾਲਕ, ਜਿਹਦੇ ਤੇਰੀ ਕਿਰਪਾ ਹੋ ਜਾਵੇ, ਜਿਹਦੇ ਵੱਡੇ ਭਾਗ ਬਣ ਜਾਣ, ਤਾਂ ਉਹਨੂੰ ਕਦੇ ਵੀ ਤੁਸੀਂ ਵਿਸਰਦੇ ਨਹੀਂ ਹੈ। ਯਾਦ ਆ ਜਾਣਾ ਹੀ ਉਹਦੇ ਨਾਲ ਜੁੜ ਜਾਣਾ ਹੈ ਤੇ ਭੁੱਲ ਜਾਣਾ ਹੀ ਉਹਦੇ ਨਾਲ ਟੁੱਟ ਜਾਣਾ ਹੈ। ਬਸ ਆਹੀ ਹੈ। ਜਿਹੜਾ ਭੁੱਲ ਗਿਆ ਉਹ ਟੁੱਟ ਗਿਆ, ਜਿਹਨੂੰ ਯਾਦ ਆ ਗਿਆ ਉਹ ਜੁੜ ਗਿਆ। ਜਿਹੜਾ ਜੁੜ ਗਿਆ ਉਹਦੇ ਉੱਤੇ ਉਦੋਂ ਹੀ ਅਸਰ ਹੋਣਾ ਸ਼ੁਰੂ ਹੋ ਜਾਂਦਾ, ਨਿਰਮਲ ਹੋਣਾ ਸ਼ੁਰੂ ਹੋ ਜਾਂਦਾ, ਉਹਦੇ ਤੇ ਪਿਆਰ ਆ ਗਿਆ, ਸੰਤੋਖ ਆ ਗਿਆ, ਧੀਰਜ ਆ ਗਈ, ਦਇਆ ਆ ਗਈ, ਖਿਮਾ ਆ ਗਈ, ਨਿਮਰਤਾ ਆ ਗਈ, ਵਿਚਾਰ ਆ ਗਿਆ, ਰੱਬੀ ਗੁਣ ਆ ਗਏ, ਜਜ਼ਬੇ ਆ ਗਏ। ਤੇ ਇਹਨਾਂ ਜਜ਼ਬਿਆਂ ਤੋਂ ਅੱਗੇ ਬਸ ਉਹ ਆਪ ਹੈ ਮਾਲਕ, ਇਹਨਾਂ ਦਾ ਮਾਲਕ ਆਪ ਹੈ। ਸੋ ਇਸ ਕਰਕੇ ਸਾਰੀ ਜ਼ਿੰਦਗੀ ਦਿਮਾਗੀ ਤੌਰ ਤੇ ਨਾ ਆਪਾਂ ਜੀਂਦੇ ਰਹੀਏ, ਦਿਮਾਗ ਤੋਂ ਅੱਗੇ ਵਧੀਏ, ਜਜ਼ਬਿਆਂ 'ਚ ਵਧੀਏ, ਉੱਤਮ ਜਜ਼ਬਿਆਂ 'ਚ ਆਈਏ, ਫਿਰ ਇਹ ਜਜ਼ਬੇ ਪਿੱਛੇ ਰਹਿ ਜਾਂਦੇ ਨੇ, ਫਿਰ ਅੱਗੇ ਪਰਮ ਚੇਤਨ ਆ ਜਾਂਦਾ ਹੈ, ਉਹ ਸਾਡੀ ਮੰਜ਼ਿਲ ਹੈ। ਸੋ ਪਿਆਰਿਓ, ਵਿਚਾਰ ਕਰਿਆ ਕਰੋ। ਗੁਰਬਾਣੀ ਇੱਕ ਪਹਾੜ ਹੈ ਮਿਸ਼ਰੀ ਦਾ, ਗੁਰਬਾਣੀ ਚੇਤਨਤਾ ਦਾ ਇੱਕ ਪਹਾੜ ਹੈ, ਚੇਤਨਤਾ ਦਾ ਇੱਕ ਸਮੁੰਦਰ ਹੈ। ਇਸ ਚੇਤਨਤਾ ਵਿੱਚ ਆਪਣੇ ਮਨ ਨੂੰ ਇਸ਼ਨਾਨ ਕਰਿਆ ਕਰੋ, ਤਾਂ ਕਿ ਸਾਨੂੰ ਉਹ ਆਨੰਦ, ਉਹ ਖੁਮਾਰੀ, ਉਹ ਪਿਆਰ, ਉਹ ਬੇਪਰਵਾਹੀ ਪ੍ਰਾਪਤ ਹੋ ਜਾਵੇ ਤੇ ਅਸੀਂ ਬੰਧਨਾਂ ਤੋਂ ਮੁਕਤ ਹੋ ਜਾਈਏ, ਆਜ਼ਾਦ ਹੋ ਜਾਈਏ, ਖੁੱਲ੍ਹੀਆਂ ਤਾਰੀਆਂ ਲਗਾਈਏ। ਭੁੱਲਾਂ ਚੁੱਕਾਂ ਮਾਫ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।